Aam Aadmi party Punjab Pradesh ਦੇ ਵੂਮਨ ਸੈੱਲ ਦੇ ਸਕੱਤਰ ਹਰਜੋਤ ਕੌਰ ਲੋਹਟੀਆ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੀ ਇੱਕ ਵੱਡੀ ਰੈਲੀ ਕਰਾ ਕੇ ਕਰਾਈ ਧੰਨ ਧੰਨ, ਨਾਲ ਹੀ ਕਈ ਸਿਆਸੀ ਹਲਕਿਆਂ ਦੇ ਵਿੱਚ ਨਵੀਂ ਛਿੜੀ ਚਰਚਾ। ਇਸ ਮੌਕੇ ਮਾਲਵਿੰਦਰ ਸਿੰਘ ਕੰਗ ਨੇ punjab ਦੀਆਂ ਉਹਨਾਂ ਮਾਵਾਂ, ਭੈਣਾਂ, ਧੀਆਂ ਨੂੰ ਭਰੋਸਾ ਦਿੰਦੇ ਕਿਹਾ ਕਿ ਜਿੱਥੇ ਦਿੱਲੀ ਦੇ ਵਿੱਚ 1000 ਰੁਪਏ ਦੇਣ ਦਾ ਵਾਅਦੇ ਨੂੰ ਪੂਰਾ ਕੀਤਾ ਗਿਆ ਹੈ, ਉੱਥੇ ਹੀ punjab ਦੇ ਵਿੱਚ ਵੀ ਜਲਦ ਇਹ ਵਾਅਦਾ ਪੂਰਾ ਕੀਤਾ ਜਾਵੇਗਾ। ਇਸ ਮੌਕੇ ਕੁਲਜੀਤ ਸਿੰਘ ਸਰਹਾਲ ਨੇ ਵੀ ਸੰਬੋਧਨ ਕੀਤਾ ਅਤੇ ਪਾਰਟੀ ਦੀਆਂ ਗਤੀਵਿਧੀਆਂ ਤੋਂ ਲੋਕਾਂ ਨੂੰ ਜਾਗਰੂਕ ਕਰਾਇਆ। ਹਰਜੋਤ ਕੌਰ ਲੋਹਟੀਆ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਅਤੇ ਬੁੱਕੇ ਦੇ ਕੇ ਮਾਲਵਿੰਦਰ ਸਿੰਘ ਕੰਗ ਨੂੰ ਸਨਮਾਨਿਤ ਵੀ ਕੀਤਾ।
ਦੇਖੋ ਜੀ, ਪਿਛਲੇ ਡੇਢ ਮਹੀਨੇ ਤੋਂ ਅਸੀਂ ਕੰਪੇਨ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਔਰ ਹਰ ਹਲਕੇ ਸਾਡੇ ਚਾਰ ਚਾਰ ਪੰਜ ਪੰਜ ਗੇੜੇ ਲੱਗ ਗਏ ਆ। ਜਿਹੜੇ ਲੋਕਾਂ ਦਾ ਜਿੱਥੋਂ ਤੱਕ ਰੁਝਾਨ ਦੀ ਗੱਲ ਹੈ, ਲੋਕ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਬੜੇ ਸੰਤੁਸ਼ਟ ਹੈ, ਖੁਸ਼ ਹੈ ਔਰ ਉਹਨਾਂ ਨੂੰ ਤਸੱਲੀ ਹੈ ਕਿ ਜਿਹੜਾ 2022 ਚ ਉਹਨਾਂ ਨੇ ਬਦਲਾਵ ਲਿਆਂਦਾ ਸੀ, ਉਹ ਬਿਹਤਰ ਦਿਸ਼ਾ 'ਚ punjab ਨੂੰ ਲੈ ਕੇ ਜਾ ਰਿਹਾ ਹੈ। ਔਰ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਇਸ ਵਾਰ ਜਿਹੜਾ ਲੋਕ ਸਭਾ 'ਚ ਵੀ, ਕਿਉਂਕਿ ਤਾਨਾਸ਼ਾਹੀ ਜਿਹੜੀ ਭਾਜਪਾ ਦੀ, ਉਹਦੇ ਖਿਲਾਫ punjab ਦੇ ਲੋਕ ਔਰ ਦੇਸ਼ ਦੇ ਲੋਕ ਲਾਮਬੰਦ ਹੋ ਰਹੇ ਆ। ਔਰ ਇਸ ਵਾਰ ਜਿਹੜੀਆਂ ਸੀਟਾਂ 13 punjab ਦੀਆਂ ਜਿੱਤ ਕੇ punjab ਦੇ ਲੋਕਾਂ ਨੇ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣੀਆਂ ਔਰ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਨੂੰ ਰੋਕਣਾ ਹੈ। ਸੋ ਲੋਕ ਬਹੁਤ ਖੁਸ਼ ਹੈ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਲੋਕਾਂ ਦਾ ਆਸ਼ੀਰਵਾਦ ਹੈ।
ਵਿਰੋਧੀ ਤਾਂ ਕਹਿ ਰਹੇ ਜੀ ਸਭ ਝੂਠੇ ਲਾਰੇ ਲਾ ਰਹੇ ਜੀ।
ਕਿਹੜੇ ਵਿਰੋਧੀ? ਵਿਰੋਧੀਆਂ ਦੀ ਸੁਣ ਲਓ, ਜਿਹੜੇ ਤੇ ਭਾਜਪਾ ਵਾਲੇ ਉਹ ਨਫ਼ਰਤ ਦੀ ਰਾਜਨੀਤੀ ਦੇ ਇੱਥੇ ਪੈਰ ਨਹੀਂ ਲੱਗਣੇ। ਕਾਂਗਰਸੀ ਭਗੌੜੇ ਆ, ਜਿਹੜਾ ਸੰਗਰੂਰ ਵਾਲਾ ਸੀ ਉਹ ਭੇਜਤਾ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਬਠਿੰਡੇ ਵਾਲਾ ਸੀ ਉਹ ਭੇਜਤਾ ਲੁਧਿਆਣੇ, ਜਿਹੜਾ ਖਡੂਰ ਸਾਹਿਬ ਵਾਲਾ ਸੀ ਉਹ ਭੇਜਤਾ ਸੰਗਰੂਰ, ਤੇ ਜਿਹੜਾ ਚੰਨੀ ਚਮਕੌਰ ਸਾਹਿਬ ਵਾਲਾ ਸੀ ਉਹ ਭੇਜਤਾ ਜਲੰਧਰ। ਇਹ ਭਗੌੜਿਆਂ ਦੀ ਜਮਾਤ ਹੈ। ਇਹ ਭਗੌੜੇ ਤਾਂ ਹੈ ਕਿ ਆਪਣੇ ਹਲਕੇ 'ਚ ਲੋਕਾਂ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਗੇ। ਤੀਜੇ ਰਹਿ ਗਏ ਚੰਦੂ ਮਾਜਰਾ ਐਂਡ ਕੰਪਨੀ, ਇਹ ਜਿਹੜੇ ਪਿਤਾ ਪੁਰਖੀ ਰਾਜਨੀਤੀ ਦੇ ਕਰਪਟ ਲੋਕ ਹੈ, ਜਿਹੜੇ ਡਾਕੂ ਰਹੇ ਆ, ਇਹਨਾਂ ਨੇ ਪੰਥ ਔਰ punjab ਦਾ ਇੰਨਾ ਘਾਣ ਕੀਤਾ ਆ। ਇਹਨਾਂ ਨੇ ਨੌਜਵਾਨੀ ਔਰ ਕਿਸਾਨੀ ਦਾ ਜੋ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ, ਜਿਨ੍ਹਾਂ ਨੇ ਆਪਣੇ ਬਾਦਲਾਂ ਤੋਂ ਲੈ ਕੇ ਚੰਦੂ ਮਾਜਰੇ, ਢੀਂਡਸੇ, ਮਲੂਕੇ, ਜਿੰਨੇ ਟੱਬਰ ਸੀ, ਇਹਨਾਂ ਆਪਣੇ ਸਰਮਾਏ ਬਣਾਏ, punjab ਤੇ ਕਰਜ਼ੇ ਚੜ੍ਹਾਏ। ਇਹਨਾਂ ਦੀ ਰਾਜਨੀਤੀ ਨੂੰ punjab ਦੇ ਲੋਕ ਨਫ਼ਰਤ ਕਰਦੇ ਆ, ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ।
ਅਨੰਦਪੁਰ ਸਾਹਿਬ ਮਾਰਗ ਦੀ ਹਾਲਤ ਹਜੇ ਵੀ ਉਸੇ ਤਰ੍ਹਾਂ ਹੀ।
ਮੈਂ ਉਹੀ ਤੇ ਕਿਹਾ, ਇਹੀ ਇਹਨਾਂ ਦੀ ਅਸਲੀਅਤ ਹੈ। ਲਾਰੇ ਲਾਈ ਜਾਂਦੇ, ਤਿੰਨ ਟਰਮਾਂ ਹੋ ਗਈਆਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ। ਔਰ ਚੰਦੂ ਮਾਜਰਾ ਜੀ ਤੇ ਆਰੋਪ ਇਹ ਆ, ਇੱਕ ਦਿਨ ਮੈਂ ਗੜ੍ਹਸ਼ੰਕਰ ਕੰਪੇਨ ਕਰ ਰਿਹਾ, ਕਹਿੰਦੇ ਪੱਥਰ ਵੀ ਨਾਲ ਲੈ ਗਏ। ਪਹਿਲਾਂ ਪੱਥਰ ਲਾਤਾ ਸੀ 14 ਜਦੋਂ ਜਿੱਤੇ, 19 ਚ ਹਾਰ ਗਏ, ਪੱਥਰ ਲੈ ਗਏ। ਸੋ ਇਹ ਲੋਕਾਂ ਦਾ ਜਿਹੜਾ ਅਸਲੀਅਤ ਹੈ, ਲੋਕ ਜਾਣ ਚੁੱਕੇ ਆ ਔਰ ਇਹ ਲੋਕਾਂ ਨੂੰ ਕਦੀ ਲੋਕਾਂ ਨੇ ਮੂੰਹ ਨਹੀਂ ਲਾਉਣਾ। ਅਸੀਂ ਕਰਾਂਗੇ ਭਗਵੰਤ ਮਾਨ ਜੀ, ਅਸੀਂ ਮਾਨ ਸਾਹਿਬ ਦੀ ਅਗਵਾਈ 'ਚ, ਕਿਉਂਕਿ ਆਮ ਸਧਾਰਨ ਪਰਿਵਾਰਾਂ ਚੋਂ ਨਿਕਲੇ ਆ, ਸੰਘਰਸ਼ ਦੀ ਰਾਜਨੀਤੀ ਕਰਕੇ ਆਏ ਆ। ਕੋਈ ਵੀ ਕਰਪਟ ਔਰ ਬਾਕੀ ਜਿਹੜੇ ਲੁਟੇਰੇ, ਉਹਨਾਂ ਨੂੰ ਭਗਵੰਤ ਮਾਨ ਜੀ ਨੇ ਬਖਸ਼ਿਆ ਨਹੀਂ ਹੈ।
ਕੰਗ ਜੀ, ਕੀ ਲੋਕਾਂ ਨਾਲ ਜਿਹੜੇ
punjab ਦੀ ਜਵਾਨੀ ਔਰ ਕਿਸਾਨੀ ਨੂੰ ਬਿਹਤਰ ਦਿਸ਼ਾ 'ਚ ਲਿਜਾਣ ਲਈ ਅਸੀਂ ਇੱਕ ਟੀਮ ਦੇ ਰੂਪ 'ਚ ਕੰਮ ਕਰ ਰਹੇ ਹਾਂ। ਪੂਰਾ punjab ਜਿਹੜਾ ਹੈ ਭਗਵੰਤ ਮਾਨ ਜੀ ਨੂੰ ਆਸ਼ੀਰਵਾਦ ਦੇ ਰਿਹਾ।
ਵੋਟਰਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਾਰੇ ਅੱਜ ਆਪਾਂ ਬੰਗਾ ਜਿਹੜਾ ਸਾਡਾ ਵਿਧਾਨ ਸਭਾ ਹਲਕਾ, ਉੱਥੇ ਇਸ ਟਾਈਮ ਖੜੇ ਹਾਂ ਮੁਕੰਦਪੁਰ। ਮੇਰੇ ਨਾਲ ਸਾਡੇ ਹਲਕਾ ਇੰਚਾਰਜ ਸਰਹਾਲ ਸਾਹਿਬ ਖੜੇ ਆ, ਹਰਜੋਤ ਸਾਡੀ ਛੋਟੀ ਭੈਣ, ਪਾਰਟੀ ਦੀ ਸਾਰੀ ਲੀਡਰਸ਼ਿਪ ਖੜੀ ਆ। ਅਸੀਂ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਾਰਲੀਮੈਂਟ 'ਚ ਉਹ ਨੁਮਾਇੰਦਾ ਭੇਜਿਓ ਜਿਹੜਾ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਦੇ ਖਿਲਾਫ, ਦੇਸ਼ ਤੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਖਤਮ ਕੀਤਾ ਜਾ ਰਿਹਾ ਉਹਦੇ ਖਿਲਾਫ ਔਰ ਦੇਸ਼ ਦੇ ਭਾਈਚਾਰੇ ਨੂੰ ਜੋੜਨ ਦੀ ਗੱਲ ਕਰੇ, punjab ਦੇ ਹੱਕਾਂ ਤੇ ਠੋਕ ਵਜਾ ਕੇ ਪਹਿਰਾ ਦੇਵੇ। ਡੰਮੀ, ਗੂੰਗਾ ਔਰ ਨਕਲੀ ਬੰਦਾ ਸ੍ਰੀ ਅਨੰਦਪੁਰ ਸਾਹਿਬ ਤੋਂ ਨਾ ਲੋਕ ਭੇਜਣ, ਇਹੀ ਬੇਨਤੀ।
ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਸਰਕਾਰ ਨੇ, ਤੁਹਾਨੂੰ ਲੱਗਦਾ ਪੂਰੇ ਹੋ ਗਏ ਆ?
ਦੇਖੋ, 2 ਸਾਲ ਹੋਏ ਆ, 43,000 ਸਰਕਾਰੀ ਨੌਕਰੀਆਂ ਦਿੱਤੀਆਂ, ਕੋਈ ਇੱਕ ਨੌਕਰੀ ਸਿਫਾਰਿਸ਼ ਤੇ ਨਹੀਂ, ਕੋਈ ਪੈਸੇ ਤੇ ਨਹੀਂ, ਇਮਾਨਦਾਰੀ ਨਾਲ। ਅੱਜ ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਭਗਵੰਤ ਮਾਨ ਜੀ ਦੀ ਸਰਕਾਰ ਦੇ ਰਹੀ ਹੈ। ਵੈਲਫੇਅਰ ਸਟੇਟ ਹੋਣ ਦੇ ਨਾਤੇ 90% ਲੋਕਾਂ ਦੀ ਬਿਜਲੀ ਦਾ ਬਿੱਲ ਜਿਹੜਾ ਉਹ punjab 'ਚ ਜ਼ੀਰੋ ਆ ਰਿਹਾ ਭਗਵੰਤ ਮਾਨ ਦੀ ਸਰਕਾਰ ਕੇ ਕਾਰਨ। 800 ਕਲੀਨਿਕ ਬਣਾਏ ਆ, 1.5 ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ। ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾ ਰਹੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਔਰ ਬਜ਼ੁਰਗਾਂ ਦੀ ਦਵਾਈ ਦਾ ਖਰਚਾ ਪਰਿਵਾਰਾਂ ਤੋਂ ਘਟੇ। ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਆ। ਜਿਹੜੇ ਲੀਡਰ ਨੌ ਨੌ ਪੈਨਸ਼ਨਾਂ ਲੈਂਦੇ, ਉਹ ਪੈਨਸ਼ਨਾਂ ਭਗਵੰਤ ਮਾਨ ਨੇ ਬੰਦ ਕੀਤੀਆਂ ਹੈ। ਬਾਕੀ ਜਿਹੜੀਆਂ ਗਰੰਟੀਆਂ ਰਹਿ ਰਹੀਆਂ, ਅਗਲੇ 3 ਸਾਲਾਂ 'ਚ ਇੱਕ ਇੱਕ ਪੂਰੀ ਕਰਕੇ, ਸੁਣ ਲਓ, ਸੁਣ ਲਓ ਮੇਰਾ ਵੀਰ, ਸੁਣ ਲਾ, ਇੱਕ ਇੱਕ ਜਿਹੜੀ ਗਰੰਟੀ ਅੱਜ ਜਿੰਨੀਆਂ ਰਹਿ ਗਈਆਂ ਮੋਸਟਲੀ ਅਸੀਂ ਪੂਰੀਆਂ ਕਰਤੀਆਂ।
ਜਿਹੜੀਆਂ ਬੀਬੀਆਂ ਕਹਿੰਦੀਆਂ ਵੀ ਹਾਂਜੀ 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 ਦੱਸੋ।
ਇੱਕ ਇੱਕ ਗਰੰਟੀ ਪੂਰੀ ਕਰਕੇ ਲੋਕਾਂ ਦੀ ਕਚਹਿਰੀ ਜਾਵਾਂਗੇ। ਲਗਾਤਾਰ ਇਮਾਨਦਾਰੀ ਨਾਲ punjab ਸਰਕਾਰ ਅੱਗੇ ਵਧ ਰਹੀ ਹੈ।
Okay, thank you.
ਦੇ ਲੈਵਲ ਤੇ ਵਿਕਣਾ ਸਟਾਰਟ ਹੋ ਗਿਆ।
ਦੇਖੋ, ਨਸ਼ਾ ਜਿਹੜਾ ਆ, ਅਕਾਲੀ ਕਾਂਗਰਸੀਆਂ ਦੇ ਵੱਡੇ ਲੀਡਰ ਔਰ ਵੱਡੇ ਪੁਲਿਸ ਅਫਸਰ ਇਸ ਇਨਵੋਲਵ ਹੈ।
ਉਹ ਤੂੰ ਪਿੱਛੇ ਹਟ ਜਾ।
ਪਹਿਲਾਂ ਜਿਹੜਾ ਨਸ਼ਾ ਸੀ ਸਟੇਟ ਸਪਾਂਸਰ ਸੀ। ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਇਹ ਤੇ ਕਾਰਵਾਈ ਕਰ ਰਹੀ ਹੈ। ਆਉਣ ਵਾਲੇ ਟਾਈਮ 'ਚ ਨਸ਼ਾ ਵੀ ਮੁਕਤ ਕਰਾਂਗੇ, ਨੌਜਵਾਨਾਂ ਨੂੰ ਖੇਡਾਂ ਦੇ ਮੈਦਾਨ ਤੇ ਲੈ ਕੇ। ਸੁਣ ਲਾ ਭਰਾ ਮੇਰਿਆ, ਮੇਰਾ ਜਵਾਬ ਸੁਣ ਯਾਰ, ਸਵਾਲ ਕੀਤਾ, ਜਵਾਬ ਲੈ। ਜਵਾਬ, ਪੇਸ਼ੈਂਸ ਰੱਖੋ ਮੇਰੇ ਵੀਰ ਜੀ, ਵੱਡੇ ਭਰਾ ਹੋ। ਤੁਸੀਂ ਸਵਾਲ ਕੀਤਾ, ਮੇਰਾ ਜਵਾਬ ਦੇਣਾ ਫਰਜ਼ ਹੈ। ਇੱਕ ਨੌਜਵਾਨਾਂ ਦੀ ਐਨਰਜੀ ਜਿਹੜੀ ਆ ਉਹ ਗਰਾਊਂਡਾਂ 'ਚ, ਔਰ ਜਿਹੜੀ 43,000 ਨੌਕਰੀਆਂ ਦਿੱਤੀਆਂ, ਉਹਦੇ ਪਿੱਛੇ ਉਤਸ਼ਾਹਤ ਹੈ ਬੱਚਿਆਂ 'ਚ, ਇਮਾਨਦਾਰੀ ਨਾਲ ਦਿੱਤੀਆਂ। ਪਹਿਲਾਂ ਨੌਕਰੀਆਂ ਮਿਲਦੀਆਂ ਸੀ ਲੀਡਰਾਂ ਦੇ ਟੱਬਰਾਂ ਦੇ ਪਰਿਵਾਰਾਂ ਨੂੰ ਪੈਸਿਆਂ ਦੀਆਂ ਪੰਡਾਂ ਨਾਲ। ਇਸ ਕਰਕੇ ਨੌਜਵਾਨਾਂ ਨੂੰ ਜਦੋਂ ਤੁਸੀਂ ਦਸ਼ਾ ਔਰ ਦਿਸ਼ਾ ਦੇ ਦੋਗੇ ਨਾ, ਦਿਸ਼ਾ, ਤੇ ਨਸ਼ਾ ਵਿਹਲਾ ਬੰਦਾ ਕਰਦਾ, ਕੰਮ ਵਾਲਾ ਨਹੀਂ ਬੰਦਾ ਕਰਦਾ। ਅਸੀਂ ਬਹੁਤ ਸਖਤ ਕਾਰਵਾਈ ਕਰ ਰਹੇ ਹਾਂ। ਜਲਦੀ ਦੇਖਿਓ, punjab ਜਿਹੜਾ ਖੇਡਾਂ 'ਚ ਵੀ ਨੰਬਰ 1, ਕਿਸਾਨੀ 'ਚ ਵੀ ਨੰਬਰ 1, ਔਰ ਜਿਹੜਾ ਨਸ਼ਾ ਇਹਦਾ ਬਿਲਕੁਲ ਸਫਾਇਆ ਕਰਨਾ।
ਇੱਕ ਨਹੀਂ, ਨਹੀਂ,
ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ। ਇੱਕ ਮਿੰਟ, ਭਾਜੀ ਦਾ ਰਹਿ ਗਿਆ।
ਇੱਕ ਔੜ ਜਿਹੜਾ ਕਸਬਾ ਆ, ਉਹ ਕਾਂਸਟੀਚੁਐਂਸੀ ਬੰਗਾ ਦੇ ਵਿੱਚ ਆਂਦਾ, ਪੁਲਿਸ ਸਟੇਸ਼ਨ ਜਿਹੜੀ ਹੈਗੀ ਆ ਉਹ ਆਂਦਾ ਨਵਾਂ ਸ਼ਹਿਰ ਦੇ ਵਿੱਚ।
ਜੀ ਜੀ।
ਉੱਥੇ ਨਸ਼ਾ ਬਹੁਤ ਜ਼ਿਆਦਾ ਹੀ ਵਿਕ ਰਿਹਾ। ਮੈਂ ਕੱਲ ਵੀ ਸਟਰਿੰਗ ਕਰਕੇ ਆਇਆ ਉੱਥੇ ਜਾ ਕੇ, ਹਨਾ, ਤੇ ਉਹ ਲਮਕਾਉਂਦੇ ਆ ਬੋਤਲ ਦੇ ਵਿੱਚ, ਪੈਸੇ ਪਾ ਦਿਓ ਤੇ ਉੱਪਰੋਂ ਉਹ ਨਸ਼ਾ ਸੱਟ ਦਿੰਦੇ। ਮੈਂ ਤੁਹਾਨੂੰ ਵੀਡੀਓ ਦਿਖਾ ਦੇਣਾ, ਮੈਂ ਖੁਦ ਜਾ ਕੇ ਕਰਕੇ ਆਇਆ।
ਇਹ ਗੱਲ ਬਿਲਕੁਲ ਤੁਹਾਡਾ ਵਾਜਿਬ ਸਵਾਲ ਹੈ। ਉਹਦੇ ਇਨਵੈਸਟੀਗੇਸ਼ਨ ਕਰਾਉਣ ਵਾਸਤੇ ਮੈਂ ਸੀਐਮਓ ਆਫਿਸ ਵੀ ਕਿਹਾ ਔਰ ਇਹਦੀ ਬਹੁਤ ਸਪੈਸ਼ਲ ਇਨਵੈਸਟੀਗੇਸ਼ਨ ਕਰਾ ਰਹੇ। ਸਾਡੇ ਕੋਈ ਸੱਜਣ ਜਿਹੜੇ ਉੱਥੇ ਸੀਗੇ ਪਾਰਟੀ ਦੇ, ਉਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ।
ਬਿਲਕੁਲ ਸਹੀ ਗੱਲ ਹੈ।
ਬਰਦਾਸ਼ਤ ਨਹੀਂ ਕੀਤਾ ਜਾਊਗਾ।
ਕਿਸੇ ਵੀ ਪਿੰਡ ਦੀ ਕੋਈ ਚੱਕੀ ਹੋਈ ਚੀਜ਼ ਉੱਥੋਂ ਜਾ ਕੇ ਬਰਾਮਦ ਹੋ ਜਾਂਦੀ।
ਬਹੁਤ ਬਹੁਤ। ਸਭਾ ਦੀ ਵੋਟ ਵਾਸਤੇ ਬੇਨਤੀ ਲੈ ਕੇ ਆਏ ਹਾਂ। ਅੱਜ ਜਿਹੜੇ ਦੇਸ਼ ਦੇ ਹਾਲਾਤ ਹੈ, ਉਹਦੇ 'ਚ ਲੋਕਤੰਤਰ ਜਿਹੜਾ ਹੈ ਉਹ ਖਤਰੇ 'ਚ ਹੈ ਔਰ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਜਿਹੜਾ ਆ, ਉਹਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ। ਦੇਸ਼ ਦਾ ਭਾਈਚਾਰਾ ਵੋਟ ਬੈਂਕ ਦੀ ਖਾਤਰ ਲਗਾਤਾਰ ਲੜਾਇਆ ਜਾ ਰਿਹਾ, ਅੱਗ ਲਾਈ ਜਾ ਰਹੀ ਹੈ ਔਰ ਸੂਬਿਆਂ ਦੇ ਹੱਕਾਂ ਤੇ ਲਗਾਤਾਰ ਡਾਕੇ ਪੈ ਰਹੇ ਆ। ਇਸ ਕਰਕੇ ਜਿਹੜਾ ਇਹ ਲੋਕ ਸਭਾ ਦੀ ਚੋਣ ਹੈ, ਇਹ ਆਪਣੇ ਆਪ 'ਚ ਬੜੀ ਅਹਿਮੀਅਤ ਰੱਖਦੀ ਹੈ।
ਮੁਕੰਦਪੁਰ ਦੇ ਇਸ ਵਿਹੜੇ ਦੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਨੂੰ ਇੱਕ ਰੈਲੀ ਦਾ ਰੂਪ ਜਿਹੜਾ ਆ ਉਹ ਤੁਸੀਂ ਸਾਰਿਆਂ ਨੇ ਦਿੱਤਾ, ਉਹਦੇ ਲਈ ਮੈਂ ਤੁਹਾਡੀ ਕੋਟਨ ਕੋਟਨ ਧੰਨਵਾਦ ਕਰਦੀ ਹਾਂ। ਇੱਕ ਵਾਰ ਮੇਰੀ ਬੇਨਤੀ ਆ, ਆਪਾਂ ਬੀਬੀਆਂ ਦੇ ਨਾਮ ਤੇ ਜ਼ਰੂਰ ਤਾੜੀ ਮਾਰੀਏ ਜੀ। ਬੀਬੀਆਂ ਆਪਣੇ ਕੰਮਕਾਰ ਸਾਰੇ ਛੱਡ ਕੇ ਇੱਥੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਲਈ ਸਾਡੇ ਮਹਿਬੂਬ ਨੇਤਾ ਇਸ ਲੋਕ ਸਭਾ ਇੰਚਾਰਜ ਤੋਂ ਇਸ ਲੋਕ ਸਭਾ ਦੇ ਜਿਹੜੇ ਉਮੀਦਵਾਰ ਹਨ ਮਲਵਿੰਦਰ ਸਿੰਘ ਕੰਗ ਹੋਣਾਂ ਨੂੰ ਸੁਣਨ ਲਈ ਇੱਥੇ ਪਹੁੰਚੇ ਹਨ। ਸਟੇਜ ਤੇ ਵਿਰਾਜਮਾਨ ਇਸ ਲੋਕ ਸਭਾ ਤੋਂ ਮੇਰੇ ਵੱਡੇ ਵੀਰ ਮਲਵਿੰਦਰ ਸਿੰਘ ਕੰਗ ਜੀ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ ਤਾਂ ਕਿ ਉਹ ਤੁਹਾਡੇ ਹੱਕਾਂ ਦੀ ਜਿਹੜੀ ਆਵਾਜ਼ ਹੈ ਉੱਥੇ ਬੁਲੰਦ ਕਰਨ। ਮੇਰੇ ਵੱਡੇ ਵੀਰ ਇਸ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਾਲ ਜੀ ਤੇ ਸਾਡੇ ਬਲਾਕ ਪ੍ਰਧਾਨ, ਸਾਡੇ ਐਮਸੀ ਸਾਹਿਬਾਨ ਤੇ ਸਾਡੇ ਰੀੜ੍ਹ ਦੀ ਹੱਡੀ ਸਾਡੇ ਵਰਕਰ ਸਾਹਿਬਾਨ, ਤੁਹਾਡੇ ਸਾਰਿਆਂ ਦਾ ਮੈਂ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਹ ਵੀ ਯਕੀਨ ਦਿਵਾਉਂਦੀ ਹਾਂ ਕਿ ਤੁਹਾਡਾ ਇੱਕ ਇੱਕ ਤੁਰਿਆ ਕਦਮ ਸਾਡੇ ਸਿਰ ਮੱਥੇ ਤੇ ਇਹ ਕਦਮ ਅਸੀਂ ਕਦੇ ਵੀ ਜ਼ਾਇਆ ਨਹੀਂ ਜਾਣ ਦਿੰਦੇ। ਜੋ ਜੋ ਵੀ ਤੁਹਾਡੀਆਂ ਮੰਗਾਂ ਹਨ, ਜੋ ਜੋ ਵੀ ਤੁਹਾਡੀਆਂ ਲੋੜਾਂ ਹਨ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਪਰ ਆਪਾਂ ਇਹ ਵਿਚਾਰੀਏ ਕਿ ਇਹ ਪੂਰੀਆਂ ਕਿੱਦਾਂ ਹੋਣਗੀਆਂ। ਇਹ ਜਿਹੜੀ ਇਲੈਕਸ਼ਨ ਆ, ਇਹਨੂੰ ਆਪਾਂ ਕਹਿੰਦੇ ਆ ਐਮਪੀ ਇਲੈਕਸ਼ਨ। Punjab ਦੇ ਵਿੱਚੋਂ ਕੁੱਲ ਮਿਲਾ ਕੇ ਆਪਾਂ ਜਿਹੜੇ 13 ਐਮਪੀ ਆ, ਉਹ ਲੋਕ ਸਭਾ ਦੇ ਵਿੱਚ ਭੇਜਣੇ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਮਲਵਿੰਦਰ ਕੰਗ ਭਾਜੀ ਉਹਨਾਂ ਨੂੰ ਵੋਟਾਂ ਪਾ ਕੇ ਉੱਥੇ ਭੇਜਣਾ। ਲੀਡਰਾਂ ਦਾ ਅਸਲ ਸਰਮਾਇਆ ਜਿਹੜਾ ਉਹਨਾਂ ਦਾ ਧਨ ਦੌਲਤ ਹੁੰਦਾ, ਉਹ ਨਹੀਂ ਹੁੰਦਾ। ਅਸਲ ਸਰਮਾਇਆ, ਅਸਲ ਦੌਲਤ ਜਿਹੜੀ ਆ, ਉਹ ਤੁਸੀਂ ਸਾਰੇ ਜਣੇ ਆ। ਜੇ ਕੋਈ ਲੀਡਰ ਆ ਜਾਂ ਫਿਰ ਕੋਈ ਇੱਥੇ ਖੜਾ ਆ, ਉਹ ਤੁਹਾਡੇ ਸਾਰਿਆਂ ਦੀ ਬਦੌਲਤ ਆ, ਤੁਹਾਡੇ ਸਾਰਿਆਂ ਦੇ ਯੋਗਦਾਨ ਸਦਕਾ ਆ। ਤੁਸੀਂ ਸਾਰੇ ਸਾਡੇ ਨਾਲ ਆ ਤਾਂ ਅਸੀਂ ਇੱਥੇ ਖੜੇ ਆ, ਜੇ ਨਹੀਂ ਤਾਂ ਤੁਸੀਂ ਆਪ ਵਿਚਾਰ ਲਓ ਕਿੱਥੇ ਬੈਠੇ ਆ ਅਕਾਲੀ ਤੇ ਕਿੱਥੇ ਬੈਠੇ ਆ ਕਾਂਗਰਸੀ। 92 ਜਿਹੜੀਆਂ ਸੀਟਾਂ ਪਿਛਲੀ ਇਲੈਕਸ਼ਨ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ, ਉਹ ਤੁਹਾਡੇ ਸਾਰਿਆਂ ਦੇ ਸਦਕਾ ਹੀ ਪੋਸੀਬਲ ਹੋ ਪਾਇਆ। ਸੋ ਇੱਕ ਵਾਰ ਫਿਰ ਤੋਂ ਆਪਾਂ ਸਾਰੇ ਜਣੇ ਹੰਭਲਾ ਮਾਰੀਏ ਤੇ ਲੋਕ ਸਭਾ ਦੇ ਵਿੱਚ ਮਲਵਿੰਦਰ ਸਿੰਘ ਕੰਗ ਹੁਣਾਂ ਨੂੰ ਭੇਜੀਏ। ਮਲਵਿੰਦਰ ਭਾਜੀ ਹੁਣਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਕੋਈ 2 ਸਾਲ ਜਾਂ 3 ਸਾਲ ਜਾਂ 4 ਸਾਲ, 5 ਸਾਲ ਪਹਿਲਾਂ ਨਹੀਂ ਸ਼ੁਰੂ ਕੀਤਾ। 2002 ਤੋਂ ਯੂਨੀਵਰਸਿਟੀ ਦੇ ਵਿੱਚ ਸਭ ਤੋਂ ਪਹਿਲਾਂ ਹੀ ਪ੍ਰਧਾਨ ਬਣੇ, ਫਿਰ ਦੂਸਰੀ ਵਾਰੀ ਪ੍ਰਧਾਨ ਬਣੇ। ਦੂਸਰੀ ਵਾਰੀ ਪ੍ਰਧਾਨ ਜਿਹੜਾ ਬਣਨਾ, ਉਹ ਲੀਡਰਸ਼ਿਪ ਦੀ ਕੁਆਲਿਟੀ ਜਿਹੜੀ ਹੈ, ਜਿਹੜੀ ਇੱਕ ਲੀਡਰ ਦੇ ਵਿੱਚ ਗੁਣ ਹੋਣਾ ਚਾਹੀਦਾ ਆ, ਉਹ ਸਾਡੇ ਮਲਵਿੰਦਰ ਭਾਜੀ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਪਰਮਾਤਮਾ ਵੱਲੋਂ ਭਰਿਆ ਹੋਇਆ। ਬਾਕੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ, ਬਾਕੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਸਦਕਾ ਇਹ ਵੀ ਗੱਲ ਪੋਸੀਬਲ ਆ। ਪੋਸੀਬਲ ਕਿ ਮੈਂ ਤਾਂ ਯਕੀਨ ਦਿਵਾਉਂਦੀ ਆ ਮਲਵਿੰਦਰ ਭਾਜੀ ਤੁਹਾਨੂੰ, ਪੂਰੇ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਲੀਡ ਹੋਊਗੀ, ਉਹ ਤੁਹਾਨੂੰ ਬੰਗਾ ਨਿਵਾਸੀ, ਬੰਗਾ ਹਲਕਾ ਮਿਲੇਗੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਿਆਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੁਸੀਂ ਇੱਥੇ ਪਹੁੰਚੇ।
ਅਹਿਮ ਕਸਬੇ ਮੁਕੰਦਪੁਰ ਵਿਖੇ ਕਰਵਾਈ ਜਾ ਰਹੀ ਆਮ ਆਦਮੀ ਪਾਰਟੀ ਦੀ ਇਸ ਆਪਣੇ ਲੋਹਟੀਆ ਪੈਲਸ ਵਿਖੇ ਚੋਣ ਨੁੱਕੜ ਮੀਟਿੰਗ ਨੂੰ ਰੈਲੀ ਦਾ ਰੂਪ ਦੇ ਮੌਕੇ ਮੇਰੇ ਨਾਲ ਅੱਜ ਵਿਸ਼ੇਸ਼ ਤੌਰ ਤੇ ਆਪ ਸਭ ਦੇ ਵਿਚਕਾਰ ਸਨਮੁਖ ਆਪਣੇ ਵਿਚਾਰ ਸਾਂਝੇ ਕਰਨ ਲਈ ਆਏ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਉਮੀਦਵਾਰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਸਰਦਾਰ ਮਨਿੰਦਰ ਸਿੰਘ ਕੰਗ ਜੀ ਔਰ ਇਸ ਮੀਟਿੰਗ ਦੀ ਅਗਵਾਈ ਕਰ ਰਹੀ ਮੇਰੀ ਛੋਟੀ ਭੈਣ ਹਰਜੋਤ ਕੌਰ ਲੋਹਟੀਆ ਜੀ, ਸਾਡੇ ਬਲਾਕ ਪ੍ਰਧਾਨ ਪਵਨਜੀਤ ਸਿੰਘ ਸਿੱਧੂ ਜੀ ਗੁਣਾ ਚੌਕ ਤੋਂ।
ਪਹੁੰਚ ਚੁੱਕੇ ਹਨ। ਸੋ ਸਾਰੇ ਸੱਜਣਾਂ ਨੂੰ ਬੇਨਤੀ ਕਰਦੇ ਕਿ ਆਪੋ ਆਪਣੀ ਜਗ੍ਹਾ ਲੈ ਕੇ ਆਪੋ ਆਪਣੇ ਸਥਾਨ ਗ੍ਰਹਿਣ ਕਰਨ ਜੀ। ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਜੀ ਮਾਨ, ਮਾਲਵਿੰਦਰ ਸਿੰਘ ਜੀ ਕੰਗ ਜਿੰਦਾਬਾਦ, ਮਾਲਵਿੰਦਰ ਸਿੰਘ ਜੀ ਕੰਗ ਜਿੰਦਾਬਾਦ।
ਹਲਕਾ ਬੰਗਾ ਦੇ ਸਾਡੇ ਹਲਕਾ ਇੰਚਾਰਜ ਸਰਦਾਰ ਕੁਲਜੀਤ ਸਿੰਘ ਸਰਾਵਾਂ ਜੀ, ਸਾਡੀ ਛੋਟੀ ਭੈਣ ਔਰ ਲਗਾਤਾਰ ਆਮ ਆਦਮੀ ਪਾਰਟੀ ਦੀ ਦਿਨ ਰਾਤ ਮਿਹਨਤ ਕਰਨ ਵਾਲੀ ਸਾਡੀ ਛੋਟੀ ਭੈਣ ਹਰਜੋਤ ਕੌਰ ਲੋਹਟੀਆ ਜੀ, ਆਮ ਆਦਮੀ ਪਾਰਟੀ ਦੇ ਇਸ ਹਲਕੇ ਦੇ ਸਾਰੇ ਹੀ ਲੀਡਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਔਰ ਇਸ ਪੈਲੇਸ ਵੱਡੀ ਤਾਦਾਦ ਚ ਆਏ ਸਾਨੂੰ ਆਸ਼ੀਰਵਾਦ ਦੇਣ ਮੇਰੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਨੌਜਵਾਨ ਸਾਥੀ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਹੈ ਮੇਰੇ ਵੀਰ, ਪਲੀਜ਼ ਸਾਰੇ ਜਣੇ ਤੁਸੀਂ ਇੱਧਰ ਆ ਜਾਓ ਪਲੀਜ਼। ਬੈਠੋ ਸਾਰੇ।